ਠੀਕ ਹੈ, ਤਾਂ ਬਿਲਕੁਲ ਅ, ਅ, ਜਿਹੜਾ ਤੁਹਾਨੂੰ ਤਸਵੀਰਾਂ ਭਜਨ ਭਾਈ ਕਵਰ ਚੜਤ ਸਿੰਘ ਸਾਡੇ ਨਾਲ ਨੇ, ਆਜੋ ਤੁਸੀਂ ਵੀ ਆਜੋ। ਹੁਣ ਕਿਵੇਂ ਦੇਖਦੇ ਹੋ ਕਿ
ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਆ, ਕੀ ਕਹਿਣਾ ਚਾਹੁੰਦੇ? ਵੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਮੈਂ ਭਗਵੰਤ ਮਾਨ ਸਰਕਾਰ ਦਾ ਤੇ ਮੋਦੀ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅਸੀਂ ਪਾਟੇ ਪਏ ਸੀ, ਤੁਸੀਂ ਸਾਡਾ ਚੁੱਕ ਕੇ ਨੌਜਵਾਨ ਅੰਦਰ ਕੀਤਾ ਤੇ ਇਸ ਤੋਂ ਚਾਲੀ ਸਾਲ ਪਹਿਲਾਂ ਬੇਅੰਤ ਸਿੰਘ ਨੂੰ ਸ਼ਹੀਦ ਕੀਤਾ, ਸਤਵੰਤ ਸਿੰਘ ਨੂੰ ਸ਼ਹੀਦ ਕੀਤਾ। ਸਾਡੀਆਂ ਅੱਖਾਂ ਖੁੱਲੀਆਂ, ਸਾਡੀ ਖਿਲਰੀ ਸ਼ਕਤੀ ਇੱਕ ਥਾਂ ਤੇ ਕੇਂਦਰਿਤ ਹੋ ਗਈ। ਸਾਨੂੰ ਅੱਜ ਇੱਕ ਗੱਲ ਪਤਾ ਲੱਗ ਗਈ ਹੈ, ਜਿਹੜੇ ਨੌਜਵਾਨ ਇਹ ਕਹਿੰਦੇ ਸੀਗੇ ਕਿ ਸਾਡਾ ਬਲ ਇੱਕ ਨਹੀਂ ਹੋ ਸਕਦਾ, ਪੰਥ ਦੇ ਵਿੱਚ ਕਦੀ ਏਕਾ ਨਹੀਂ ਹੋ ਸਕਦਾ, ਅੱਜ ਉਹਨਾਂ ਨੂੰ ਪਤਾ ਲੱਗ ਗਿਆ ਪੰਥ 'ਚ ਏਕਾ ਹੋ ਸਕਦਾ ਹੈ।
ਆਜੋ ਪੁੱਤਰ, ਤੇਰੇ ਗੱਲ ਕਰਦੇ।
ਤੇ ਹਿੰਦੁਸਤਾਨ ਦਾ ਹੁਕਮਰਾਨ ਜਿਹੜਾ ਸੋਚਦਾ ਸੀਗਾ ਕਿ divide and rule the policy ਬੜੀ ਦੇਰ ਚਲਾਈ, ਸਿੱਖਾਂ ਤੋਂ ਕੁਰਬਾਨੀਆਂ ਤਾਂ ਲੈ ਲਈਆਂ, ਪਰ ਇਹਨਾਂ ਨੂੰ ਪੰਜਾਬ ਤੋਂ ਵੀ ਕੁਰਬਾਨੀਆਂ ਲੈ ਲਈਆਂ, ਪਰ ਇਹਨਾਂ ਨੂੰ ਕੋਈ ਵਸੀਲਾ ਨਾ ਦਿੱਤਾ, ਕੋਈ ਹੱਕ ਨਾ ਦਿੱਤਾ, ਇਹਨਾਂ ਦੇ ਸਾਰੇ ਜਿਹੜੇ ਹੱਕ ਦੱਬ ਕੇ ਰੱਖ ਲਏ। ਸਾਡੇ ਲਈ ਕਨਸਟੀਟਿਊਸ਼ਨ ਹੋਰ ਹੁੰਦਾ ਸੀਗਾ ਤੇ ਹੋਰ ਜਿਹੜੇ ਬਾਕੀ ਵੀਰ ਨੇ ਉਹਨਾਂ ਲਈ ਹੋਰ ਹੁੰਦਾ ਸੀਗਾ। ਪਰ ਉਹਨਾਂ ਨੂੰ ਵੀ ਅੱਜ ਇੱਕ ਗੱਲ ਪਤਾ ਲੱਗ ਗਈ ਹੈ ਕਿ ਜੇ ਸਿੱਖਾਂ ਕੋਲ ਵਿਜ਼ਨ ਤੇ ਵਿਜ਼ਡਮ ਹੋਵੇ ਤੇ ਕੋਈ ਵੀ ਮੰਜ਼ਿਲ ਸਾਡੇ ਸਾਹਮਣੇ ਜਿਹੜੀ ਉਹ ਵੱਡੀ ਨਹੀਂ ਹੈ, ਅਸੀਂ ਸਾਰੀਆਂ ਜਿਹੜੇ ਫਤਿਹ ਕਰ ਸਕਦੇ ਹਾਂ, ਕਿਉਂਕਿ ਸਾਡੇ ਮਗਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਓਟ ਖੜੀ ਹੈ।
ਅੱਜ ਕੈਨੇਡਾ ਤੋਂ ਆਇਆ, ਸਫਲ ਹੋਇਆ ਤਾਂ ਲੱਗਦਾ ਤੁਹਾਡਾ ਕੈਨੇਡਾ ਛੱਡ ਕੇ ਆਏ ਹੋ ਤੁਸੀਂ ਜੀ?
ਹਾਂਜੀ, ਅਮਰੀਕਾ, ਬਟ ਹਾਂਜੀ ਬਿਲਕੁਲ ਸਫਲ ਹੋਇਆ ਹੈ, ਸੌ ਪਰਸੈਂਟ ਸਫਲ ਹੋਇਆ ਹੈ।
ਕਿ ਅਮਰੀਕਾ।
ਮੈਂ ਤਾਂ ਇਹ ਸਮਝਦਾ ਹਾਂ ਜੇ ਇੱਕ ਵੀ ਕਰਮ ਕੋਈ ਸੱਜਣ ਨਿਭਾ ਜਾਵੇ, ਜੇ ਉਹ ਪੰਥ ਤੇ ਪੰਜਾਬ ਦੇ ਲੇਖੇ ਲੱਗ ਜੇ ਤੇ ਉਹ ਸਫਲਤਾ ਹੁੰਦੀ ਹੈ। ਤੇ ਬਹੁਤ ਵੱਡੀ ਇੱਕ ਜਿੱਤ ਖਾਲਸਾ ਪੰਥ ਦੀ ਝੋਲੀ, ਪੰਜਾਬ ਦੀ ਝੋਲੀ, ਪੰਜਾਬ ਦੇ ਹਿੱਤਾਂ ਦੀ ਝੋਲੀ ਜਿਹੜੀ ਆ ਉਹ ਅਕਾਲ ਪੁਰਖ ਨੇ ਪਾਈ ਹੈ। ਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਕਿਉਂਕਿ ਕੰਪੇਨਿੰਗ ਕਰਦੇ ਰਹੇ ਹੈ, ਬਿਨਾਂ ਰੁਕੇ ਤੀਹ ਦਿਨ ਕੰਪੇਨਿੰਗ ਕੀਤੀ ਹੈ, ਸਿੱਖ ਵੀਰਾਂ ਨੇ ਪੂਰੀ ਹਮਾਇਤ ਕੀਤੀ, ਹਿੰਦੂ ਵੀਰਾਂ ਨੇ ਹਮਾਇਤ ਕੀਤੀ, ਮੁਸਲਮਾਨ ਵੀਰ ਸਾਨੂੰ ਮਿਲਦੇ ਰਹੇ, ਕਹਿੰਦੇ ਪੂਰੀ ਹਮਾਇਤ ਹੈ, ਈਸਾਈ ਵੀਰ ਸਾਨੂੰ ਮਿਲਦੇ ਰਹੇ, ਉਹ ਕਹਿੰਦੇ ਪੂਰੀ ਹਮਾਇਤ ਹੈ। ਸੋ ਇਹ ਇੱਕ ਰਿਲੀਜੀਅਸ ਇਸ਼ੂ ਨਾਲੋਂ ਜ਼ਿਆਦਾ ਇੱਕ ਰੀਜਨਲ ਇਸ਼ੂ ਬਣ ਕੇ ਜਿਹੜਾ ਇਹ ਉਹ ਉੱਭਰਿਆ। ਤੇ ਜਿਹੜੇ ਆਪਣਾ ਹਲਕਾ ਖਡੂਰ ਸਾਹਿਬ ਦੇ ਜਿਹੜੀ ਸੰਗਤ ਹੈ ਉਹਨੇ ਆਪਣਾ ਫਤਵਾ ਦੇ ਦਿੱਤਾ ਹੈ ਕਿ ਅਸੀਂ ਅੱਕ ਗਏ ਹਾਂ ਇਹਨਾਂ ਰਵਾਇਤੀ ਪਾਰਟੀਆਂ ਤੋਂ। ਤੇ ਜਿਹੜੇ ਕਹਿੰਦੇ ਸੀ ਕਿ ਸਾਡੇ 'ਚ ਬਹੁਤ ਜ਼ਿਆਦਾ ਕਰੰਟ ਹੈ, ਉਹਨੂੰ ਅੱਜ ਖਾਲਸਾ ਪੰਥ ਨੇ ਦੱਸ ਦਿੱਤਾ ਹੈ ਕਿ ਚੰਗਿਆੜੇ ਸਾਨੂੰ ਵੀ ਕਢਾਉਣੇ ਆਉਂਦੇ ਆ। ਤੇ ਮੈਂ ਫਿਰ ਬੇਨਤੀ ਕਰਦਾ, ਸੂਰਜ ਤੇ ਕੱਪੜਾ ਨਹੀਂ ਪਾਇਆ ਜਾ ਸਕਦਾ ਹੁੰਦਾ, ਝੂਠ ਦਾ ਹਨੇਰਾ ਸੱਚ ਦੇ ਪ੍ਰਕਾਸ਼ ਨੂੰ ਰੋਕ ਨਹੀਂ ਸਕਦਾ। ਕੂੜਨ ਕੁੱਟੇ ਨਾਨਕਾ ਓੜਕ ਸੱਚ ਰਹੀ। ਸੋ ਅਸੀਂ ਐਸਾ ਇੱਕ ਰਾਜ ਵਿਜ਼ਨ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਵੋਟ ਪਾਈ ਹੈ, ਸਾਰੇ ਵਰਗਾਂ ਦੇ ਜਿਹੜੇ ਸੱਜਣਾ ਨੇ ਵੋਟ ਪਾਈ ਹੈ, ਸਾਰੇ ਜਾਤਾਂ ਦੇ ਵੋਟ ਉਹਨਾਂ ਨੇ ਵੋਟ ਪਾਈ ਹੈ, ਉਹ ਆਪਣੇ ਇਤਿਹਾਸ ਨੂੰ ਜਾਣਦੇ ਆ, ਕਿਉਂਕਿ ਆ ਜਿਹੜਾ ਇਲਾਕਾ ਹੈ ਇਹ ਵੀ ਸਰਕਾਰੀ ਖਾਲਸਾ ਚ ਆਇਆ ਕਰਦਾ ਸੀ। ਉਸ ਵੇਲੇ ਦਾ ਰਾਜ ਸਭ ਸੁਖਾਲੀ ਮੁੱਠੀਆਂ ਇਹੋ ਹੋਆ ਹਲੀਮੀ ਰਾਜਿਓ।
ਅੱਛਾ, ਕਹਿੰਦੇ ਮਾਝੇ ਵਾਲੇ ਨੇ ਅ, ਸਿਕੰਦਰ ਰੋਕਿਆ, ਮਾਝੇ ਵਾਲੇ ਪਿੱਛੋਂ ਜਾਂ ਜਦੋਂ ਕੋਈ ਆਉਂਦਾ ਸੀ ਇੱਧਰ ਪਾਰੋਂ ਆਉਂਦਾ ਸੀ, ਮਾਝੇ ਵਾਲੇ ਰੋਕਦੇ ਹੁੰਦੇ ਸੀ।